ਲੜਾਈ ਸ਼ੁਰੂ ਹੋਣੀ ਹੈ, ਲੜਾਈ ਤਾਂ ਹਜੇ ਵੀ ਸੈਂਟਰ ਨਾਲ ਹੀ ਹੈ। ਸੋ ਇਸ ਕਰਕੇ ਅਸੀਂ ਇਹ ਕਹਿਣਾ ਹੈ ਕਿ ਐਮਐਸਪੀ ਦਾ ਜਿਹੜਾ ਬਿੱਲ ਹੈ ਉਹ ਪੰਜਾਬ ਸਰਕਾਰ ਕਿਉਂ ਨਹੀਂ ਲੈ ਕੇ ਆਉਂਦੀ? ਹੁਣ ਇਹਨਾਂ ਨੇ ਕਹਿਤਾ ਕਿ ਐਮਐਸਪੀ ਤੋਂ ਘੱਟ ਜਿਹੜਾ ਖਰੀਦੂਗਾ ਉਹਨੂੰ ਤਿੰਨ ਸਾਲ ਦੀ ਸਜ਼ਾ ਦੀ ਤਜਵੀਜ਼ ਹੈ। ਪਹਿਲੀ ਗੱਲ ਤਾਂ ਸੈਂਟਰ ਜੇ ਐਮਐਸਪੀ ਤੋਂ ਹੀ ਮੁੱਕਰ ਗਿਆ, ਜਿਹੜਾ ਕਿ ਉਹਨਾਂ ਦੀ ਸ਼ੰਕਾ ਹੈਗੀ ਹੈ, ਉਹਨਾਂ ਦੀ ਮਨਸ਼ਾ ਹੈਗੀ ਹੈ, ਜੇ ਐਮਐਸਪੀ ਤੋਂ ਹੀ ਮੁੱਕਰ ਗਿਆ ਫਿਰ ਘੱਟ ਵੱਧ ਦਾ ਕੀ ਹੈ? ਨੰਬਰ ਦੋ ਤੇ ਜੇ ਸੈਂਟਰ ਨੇ ਕਹਿਤਾ, ਸੈਂਟਰ ਦੀਆਂ ਏਜੰਸੀਆਂ ਨੇ ਸਾਨੂੰ ਤਾਂ ਇੰਨਾ ਕੁ ਚਾਹੀਦਾ ਜੀ, ਬਾਕੀ ਨਹੀਂ ਅਸੀਂ ਖਰੀਦਦੇ। ਪ੍ਰਾਈਵੇਟ ਪਲੇਅਰ ਕਹਿੰਦਾ ਮੈਂ ਵੀ ਨਹੀਂ ਖਰੀਦਦਾ, ਫਿਰ ਜਿਹੜੀ ਫਸਲ ਬਚ ਗਈ ਉਹਨੂੰ ਕੌਣ ਚੱਕੂਗਾ ਜੀ? ਉਹ ਕਿੱਥੇ ਵੇਚੂਗਾ ਕਿਸਾਨ? ਤੇ ਪੰਜਾਬ ਸਰਕਾਰ ਐਮਐਸਪੀ ਦਾ ਬਿੱਲ ਲੈ ਕੇ ਆਵੇ। ਅੱਜ ਵੀ ਸਾਡੇ ਜਿਹੜੇ ਐਮਐਲਏ ਨੇ ਉਹਨਾਂ ਨੇ ਇਸ ਗੱਲ ਤੇ ਵਾਕਆਊਟ ਕੀਤਾ ਕਿ ਪੰਜਾਬ ਸਰਕਾਰ ਗਾਰੰਟੀ ਕਰੇ ਕਿ ਜਿਹੜੀ ਫਸਲ ਬਚ ਗਈ ਸਰਕਾਰ ਜਿਹੜੀ ਸੈਂਟਰ ਦੀਆਂ ਏਜੰਸੀਆਂ ਦੇ ਖਰੀਦਣ ਤੋਂ ਬਾਅਦ ਉਹਨੂੰ ਅਸੀਂ ਚੱਕਾਂਗੇ, ਨਾਲ ਖਰੀਦ ਦੀ ਗਾਰੰਟੀ ਵੀ ਦੇਵੇ ਕਿ ਅਸੀਂ ਇੱਕ ਇੱਕ ਦਾਣਾ, ਪੰਜਾਬ ਸਰਕਾਰ ਆਪਣੀ ਐਮਐਸਪੀ ਲਾਗੂ ਕਰੇ। ਤੇ ਐਮਐਸਪੀ ਤੇ ਕਣਕ ਤੇ ਝੋਨਾ ਕਰਤੇ, ਮਾਲਵੇ ਦੇ ਵਿੱਚ ਕਪਾਹ ਤੇ ਨਰਮਾ ਰੁਲ ਰਿਹਾ, ਕੀ ਪੰਜਾਬ ਸਰਕਾਰ ਉਹਨਾਂ ਨੂੰ ਕਿਸਾਨ ਨਹੀਂ ਸਮਝਦੀ? ਜਾਂ ਉਹ ਕਪਾਹ, ਨਰਮਾ, ਮੱਕੀ ਵਗੈਰਾ ਉਹ ਫਸਲਾਂ ਨਹੀਂ ਸਮਝਦੀ ਉਹਨਾਂ ਨੂੰ? ਸੋ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਨਾ ਕਰਨ ਇਹ ਕਿ ਪਤਾ ਨਹੀਂ ਅਸੀਂ ਕੱਲ ਜਿਹੜਾ ਬਿੱਲ ਪਾਸ ਹੋ ਗਿਆ ਤੇ ਅਸੀਂ ਹੀਰੋ ਬਣ ਕੇ ਪੰਜਾਬ ਦਾ ਰਾਖਾ, ਪਤਾ ਨਹੀਂ ਕੀ ਟਾਈਟਲ ਦੇ ਰਹੇ ਨੇ ਜਿਹੜੇ ਕਾਂਗਰਸੀ ਨੇ, ਲੱਡੂ ਵੰਡ ਰਹੇ ਨੇ। ਪੰਜਾਬ ਦੇ ਕਿਸਾਨਾਂ ਦੇ ਚੁੱਲ੍ਹਿਆਂ 'ਚ ਅਜੇ ਵੀ ਅੱਗ ਨਹੀਂ ਮੱਚੀ। ਇਹ ਲੱਡੂ ਜਿਹੜੇ ਨੇ ਸ਼ਾਇਦ ਇਹਨਾਂ ਦੇ ਦੋ ਹਜ਼ਾਰ ਬਾਈ ਵਾਲੇ ਫੁੱਟ ਰਹੇ ਨੇ, ਉਹ ਗਲਤਫਹਿਮੀ 'ਚ ਨੇ। ਲੜਾਈ ਸੈਂਟਰ ਨਾਲ ਲੜਨੀ ਪਊਗੀ ਵੱਡੇ ਪੱਧਰ ਤੇ। ਜੇ ਜੇ ਇੰਨੇ ਹੀ ਪੰਜਾਬ ਦੇ ਰਾਖੇ ਕਹਾਉਂਦੇ ਨੇ ਕੈਪਟਨ ਸਾਹਿਬ, ਤਾਂ ਫਿਰ ਰਾਸ਼ਟਰਪਤੀ ਤੋਂ ਸਾਈਨ ਕਰਾ ਕੇ ਲਿਆਉਣ। ਫਿਰ ਉਹਨਾਂ ਨੇ ਚੱਕ ਕੇ ਬਿੱਲ ਪਰਾਂ ਮਾਰਨੇ ਨੇ ਜੀ। ਉਹਨਾਂ ਨੂੰ ਹੀ ਕਹਿ ਰਹੇ ਆ ਕਿ ਤੁਹਾਡੇ ਬਿੱਲਾਂ ਦੇ ਵਿੱਚ ਅਮੈਂਡਮੈਂਟ ਕਰ ਰਹੇ ਆ, ਪੰਜਾਬ ਦਾ ਐਕਟ ਥੋੜੀ ਹੈ ਕੋਈ ਇਹ। ਸੋ ਐਮਐਸਪੀ ਦਾ ਬਿੱਲ ਲੈ ਕੇ ਆਓ, ਸਰਕਾਰ ਜਿਹੜੀ ਹੈ ਉਹ ਪੰਜਾਬ ਸਰਕਾਰ ਖੁਦ ਗਾਰੰਟੀ ਦੇਵੇ ਕਿਸਾਨਾਂ ਨੂੰ ਕਿ ਅਸੀਂ ਐਮਐਸਪੀ ਦੇਵਾਂਗੇ ਜਿੰਨੀ ਵੀ ਫਸਲ ਬਚ ਗਈ। ਲੜਾਈ ਤਾਂ ਇਹ ਹੈ।